ਆਪਾਂ ਸਭ ਨੂੰ ਰਾਹ ਵਿੱਚ ਕਦੇ ਨਾ ਕਦੇ ਡਿੱਗੇ ਪੈਸੇ ਜ਼ਰੂਰ ਮਿਲੇ ਹੋਣਗੇ ਤੇ ਆਪਾਂ ਚੁੱਕੇ ਵੀ ਹੋਣਗੇ। ਕਈ ਲੋਕ ਇਸ ਨੂੰ ਦੇਖ ਕੇ ਬੜੇ ਖੁਸ਼ ਵੀ ਹੋ ਜਾਂਦੇ ਨੇ। ਕਈ ਲੋਕ ਰੱਬ ਦਾ ਆਸ਼ੀਰਵਾਦ ਸਮਝ ਕੋਲ ਰੱਖ ਲੈਂਦੇ ਨੇ। ਕਈ ਲੋਕ ਇਸ ਨੂੰ ਜ਼ਰੂਰਤਮੰਦਾਂ ਨੂੰ ਦਾਨ ਵਜੋਂ ਦੇ ਦਿੰਦੇ ਨੇ। ਪਰ ਪੈਸਿਆਂ ਦਾ ਐਵੇਂ ਮਿਲਣਾ ਕੋਈ ਆਮ ਜਿਹੀ ਗੱਲ ਨਹੀਂ ਹੁੰਦੀ ਤੇ ਨਾ ਹੀ ਐਵੇਂ ਹਰ ਕਿਸੇ ਨੂੰ ਐਵੇਂ ਪੈਸੇ ਮਿਲਦੇ ਨੇ। ਕਿਹਾ ਜਾਂਦਾ ਹੈ ਕਿ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਦੀ ਤਰਫ ਇਹ ਇਸ਼ਾਰਾ ਹੋ ਸਕਦਾ ਹੈ। ਕਈ ਵਾਰ ਮਨ ਸ਼ੰਕਾਵਾਂ ਵਿੱਚ ਪੈ ਜਾਂਦਾ ਹੈ ਕਿ ਐਵੇਂ ਸੜਕ ਤੇ ਪਏ ਨੋਟ ਜਾਂ ਸਿੱਕੇ ਦਾ ਕੀ ਕਰਨਾ ਚਾਹੀਦਾ, ਵੀ ਦਿਖਣ ਤੇ ਸੜਕ ਤੇ ਛੱਡ ਦੇਣਾ ਚਾਹੀਦਾ ਜਾਂ ਆਪਣੇ ਕੋਲ ਰੱਖਣਾ ਚਾਹੀਦਾ। ਪਰ ਜ਼ਿਆਦਾਤਰ ਆਪਾਂ ਪੈਸਿਆਂ ਦੀ ਨਰਾਦਰੀ ਪੈਰਾਂ ਹੇਠਾਂ ਆ ਕੇ ਹੁੰਦੀ ਏ, ਇਸ ਲਈ ਚੁੱਕ ਹੀ ਲੈਂਦੇ ਹਾਂ। ਅੱਜ ਇਸ ਦੇ ਚੰਗੇ ਤੇ ਮਾੜੇ ਪੱਖ ਬਾਰੇ ਗੱਲ ਕਰਾਂਗੇ। ਅਕਸਰ ਸੜਕ ਤੇ ਪਏ ਪੈਸੇ ਆਪਾਂ ਧਿਆਨ ਆਪਣਾ ਖਿੱਚ ਹੀ ਲੈਂਦੇ ਨੇ। ਸਿੱਕੇ ਛੋਟੇ ਹੁੰਦੇ ਨੇ, ਕਿਸੇ ਦਾ ਧਿਆਨ ਨਹੀਂ ਵੀ ਜਾਂਦਾ। ਜੇ ਕੋਈ ਸਿੱਕਾ ਮਿਲੇ ਤਾਂ ਇਹ ਚੰਗੇ ਦਾ ਸੰਕੇਤ ਹੈ। ਬਜ਼ੁਰਗ ਕਿਹਾ ਕਰਦੇ ਸੀ, ਇਸ ਦਾ ਭਾਵ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਹੋਣ ਵਾਲਾ ਹੈ, ਤੁਹਾਨੂੰ ਹਰ ਖੇਤਰ ਵਿੱਚ ਕਾਮਯਾਬੀ ਮਿਲਣ ਵਾਲੀ ਹੈ। 1 ਰੁਪਏ ਦਾ ਸਿੱਕਾ ਮਿਲੇ ਤਾਂ ਭਾਵ ਕੋਈ ਚੰਗੀ ਨਵੀਂ ਸ਼ੁਰੂਆਤ ਹੋਣ ਵਾਲੀ ਹੈ। ਤੁਹਾਡੇ ਵਿਚਾਰ ਤੇ ਭਾਵ ਤੁਹਾਨੂੰ ਅੱਗੇ ਵਧਾਉਣਗੇ, ਤੁਹਾਨੂੰ ਚੰਗੀ ਉਪਲਬਧੀ ਮਿਲਣ ਵਾਲੀ ਹੈ, ਤੁਹਾਡਾ ਕੋਈ ਰੁਕਿਆ ਹੋਇਆ ਕੰਮ ਨੇਪਰੇ ਚੜ੍ਹਨ ਵਾਲਾ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਸੜਕ ਤੇ ਡਿੱਗੇ ਪੈਸੇ ਪਿੱਛੇ ਕੋਈ ਗੁਪਤ ਰਾਜ ਹੁੰਦੇ ਨੇ, ਜੋ ਅਧਿਆਤਮਿਕਤਾ ਦੇ ਨਾਲ ਉਹਨੂੰ ਜੁੜਿਆ ਕਰ ਦਿੰਦੇ ਨੇ। ਪੈਸਿਆਂ ਨੂੰ ਆਪਾਂ ਤਾਕਤ ਤੇ ਮੁੱਲ ਦੇ ਰੂਪ ਵਿੱਚ ਦੇਖਦੇ ਹਾਂ। ਅੱਜ ਕੱਲ੍ਹ ਇਹੀ ਮੰਨਿਆ ਜਾਂਦਾ ਹੈ ਨਾ, ਜਿਹਦੇ ਕੋਲ ਜਿੰਨਾ ਪੈਸਾ ਹੈ ਉਨੀ ਵੱਧ ਤਾਕਤ ਵਾਲਾ ਮਨੁੱਖ ਹੋਵੇਗਾ। ਪੈਸੇ ਦਾ ਅੱਜ ਮੁੱਲ ਏ, ਇਸ ਦੇ ਕੋਈ ਦੋ ਪੱਖ ਨਹੀਂ ਨੇ। ਇਹ ਸਿਰਫ ਲੈਣ ਦੇਣ ਦੇ ਨਹੀਂ, ਚੰਗੇ ਭਾਗਾਂ ਦਾ ਵੀ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਜਿਨ੍ਹਾਂ ਨੂੰ ਐਵੇਂ ਸੜਕ ਤੇ ਡਿੱਗੇ ਪੈਸੇ ਮਿਲਦੇ ਨੇ, ਉਹ ਬਹੁਤ ਹੀ ਖੁਸ਼ਕਿਸਮਤ ਸਮਝੇ ਜਾਂਦੇ ਨੇ। ਸਾਫ਼ ਸ਼ਬਦਾਂ ਵਿੱਚ ਕਹੀਏ ਤਾਂ ਤੁਸੀਂ ਬਹੁਮੁੱਲ ਤੇ ਕੀਮਤੀ ਹੋ, ਭਾਵ ਤੁਹਾਡੇ ਕੀਤੇ ਕਰਮ ਬੜੇ ਚੰਗੇ ਨੇ ਤੇ ਉਹਨਾਂ ਦਾ ਪਰਮਾਤਮਾ ਤੁਹਾਨੂੰ ਮੁੱਲ ਦੇ ਰਹੇ ਨੇ ਤਾਂ ਕਿ ਜ਼ਿੰਦਗੀ ਸੁਖਦ ਹੋ ਜਾਵੇ। ਤੁਸੀਂ ਘਰ ਤੋਂ ਬਾਹਰ ਨਿਕਲੋ ਤੇ ਤੁਹਾਨੂੰ ਪੈਸੇ ਮਿਲਣ ਤਾਂ ਸਮਝੋ ਉਹ ਕੰਮ ਜ਼ਰੂਰ ਪੂਰਾ ਹੋਵੇਗਾ। ਕਿਤੋਂ ਆ ਰਹੇ ਹੋ, ਘਰ ਨੂੰ ਤੁਸੀਂ ਵਾਪਸ ਪਰਤ ਰਹੇ ਹੋ, ਉੱਥੇ ਪੈਸੇ ਮਿਲਣ ਤਾਂ ਭਾਵ ਤੁਹਾਨੂੰ ਆਰਥਿਕ ਲਾਭ ਹੋਣ ਵਾਲਾ ਹੈ। ਸਿੱਕੇ ਦਾ ਮਿਲਣਾ ਇਹ ਵੀ ਸਮਝਿਆ ਜਾਂਦਾ ਹੈ ਕਿ ਤੁਹਾਨੂੰ ਕੋਈ ਚੰਗਾ ਸੰਕੇਤ ਮਿਲਣ ਵਾਲਾ ਹੈ।
ਇਹ ਵੀ ਕਿਹਾ ਜਾਂਦਾ ਹੈ, ਕੁਦਰਤੀ ਤਾਕਤ ਤੁਹਾਡੇ ਤੱਕ ਕੋਈ ਸੰਕੇਤ ਪਹੁੰਚਾਉਣਾ ਚਾਹੁੰਦੀ ਹੈ, ਸਿੱਕੇ ਨਾਲ ਮਾਰਗਦਰਸ਼ਨ ਕਰਦੀ ਹੈ। ਹੌਸਲਾ ਰੱਖ, ਅੱਗੇ ਵਧਦਾ ਜਾ, ਤੈਨੂੰ ਕਾਮਯਾਬੀ ਜ਼ਰੂਰ ਮਿਲੇਗੀ। ਨਵੀਂ ਸ਼ੁਰੂਆਤ ਤੇਰੀ ਚੰਗੀ ਜ਼ਿੰਦਗੀ ਵਿੱਚ ਬਹੁਤ ਬਦਲਾਵ ਲੈ ਕੇ ਆਵੇਗੀ। ਜੋ ਵੀ ਕੰਮ ਕਰੇਗਾ ਉਸ ਵਿੱਚ ਕਾਮਯਾਬੀ ਤੇ ਧਨ ਦੋਵੇਂ ਦਿਲਵਾਉਣਗੇ, ਪਰ ਤੂੰ ਅੱਗੇ ਵਧਦਾ ਜਾ, ਆਪਣੇ ਹੌਸਲੇ ਨੂੰ ਡੋਲਣ ਨਾ ਦੇਈਂ। ਤੂੰ ਅੱਗੇ ਕਦਮ ਰੱਖਦਾ ਜਾ, ਔਂਕੜਾਂ ਆਉਣਗੀਆਂ ਪਰ ਉਹ ਪਾਸੇ ਹੋ ਜਾਣਗੀਆਂ, ਕਿਉਂਕਿ ਤੇਰਾ ਹੌਸਲਾ ਇੰਨਾ ਵੱਡਾ ਹੋਵੇਗਾ। ਇਸ ਦਾ ਭਾਵ ਇਹ ਵੀ ਹੈ ਕਿ ਆਪਣੇ ਅੰਦਰ ਦੀਆਂ ਸਾਰੀਆਂ ਦੁਵਿਧਾਵਾਂ, ਡਰ ਨੂੰ ਖਤਮ ਕਰ, ਨਵੀਂ ਸ਼ੁਰੂਆਤ ਕਰ ਅੱਗੇ ਵਧਣਾ ਚਾਹੀਦਾ। ਜੇਕਰ ਕਹਿੰਦੇ ਐਵੇਂ ਤੁਹਾਨੂੰ ਕੋਈ ਵੀ ਸਿੱਕਾ ਮਿਲੇ ਤਾਂ ਉਹਨੂੰ ਚੁੱਕ ਕੇ ਆਪਣੇ ਘਰ ਲੈ ਆਓ, ਉਹਨੂੰ ਧੋ ਕੇ ਆਪਣੇ ਕੋਲ ਰੱਖ ਲਵੋ ਤੇ ਜੇਕਰ ਕੋਈ ਨੋਟ ਮਿਲਦਾ ਤਾਂ ਤੁਹਾਨੂੰ ਥੋੜ੍ਹਾ ਜਿਹਾ ਸਤਰਕ ਹੋਣ ਦੀ ਲੋੜ ਹੈ। ਜੋ ਮਨ ਵਿੱਚ ਦੋ ਪੱਖ ਨੇ ਉਸ ਤੋਂ ਪਾਸੇ ਹੋ, ਮਨ ਦੀ ਗੱਲ ਸੁਣੋ, ਉਸ ਨਾਲ ਅੱਗੇ ਵਧਣਾ ਚਾਹੀਦਾ। ਮਨ ਜੋ ਵੀ ਕਹਿਣ ਦੇ, ਬਸ ਉਸ ਨੂੰ ਧਿਆਨ ਨਾਲ ਸੁਣਨ ਦੀ ਜ਼ਰੂਰਤ ਹੈ। ਇਸ ਨਾਲ ਜ਼ਿੰਦਗੀ ਵਿੱਚ ਬਹੁਤ ਸਾਰੇ ਸਕਾਰਾਤਮਕ ਜਿਹੜੇ ਨੇ ਨਾ ਬਦਲਾਵ ਉਹ ਆਉਣ ਵਾਲੇ ਨੇ। ਤੁਸੀਂ ਜ਼ਿੰਦਗੀ ਵਿੱਚ ਜੋ ਵੀ ਹਾਸਲ ਕਰਨਾ ਚਾਹੁੰਦੇ ਹੋ ਉਹ ਪ੍ਰਾਪਤ ਕਰ ਸਕਦੇ ਹੋ। ਬਸ ਜੋ ਵੀ ਕੰਮ ਹੈ ਉਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਸਫਲਤਾ ਤੇ ਕਾਮਯਾਬੀ ਆਪੇ ਮਿਲੇਗੀ। ਐਵੇਂ ਪੈਸਿਆਂ ਦਾ ਮਿਲਣਾ ਇਹ ਵੀ ਦਰਸਾਉਂਦਾ ਕਿ ਕੋਈ ਚੰਗਾ ਸੰਕੇਤ ਮਿਲੇਗਾ। ਕਿਹਾ ਜਾਂਦਾ ਹੈ ਕਿ ਸਿੱਕੇ ਤੇ ਪੈਸੇ ਨੂੰ ਉੱਥੇ ਰੱਖਣਾ ਚਾਹੀਦਾ ਜਿੱਥੇ ਤੁਸੀਂ ਆਪਣੇ ਬਚਤ ਦੇ ਪੈਸੇ ਰੱਖਦੇ ਹੋ। ਪਰ ਜੇਕਰ ਧਨ ਜ਼ਿਆਦਾ ਮਾਤਰਾ ਵਿੱਚ ਮਿਲੇ ਤਾਂ ਕੋਸ਼ਿਸ਼ ਕਰੋ ਜਿਸ ਦਾ ਪੈਸਾ ਹੈ ਨਾ ਉਸ ਤੱਕ ਵਾਪਸ ਕਰ ਦੇਵੋ। ਪਰਸ ਵਿੱਚ ਥਾਂ ਟਿਕਾਣਾ ਪਹੁੰਚ ਜਿਹੜਾ ਹੁੰਦਾ ਉਹ ਜ਼ਰੂਰ ਲਿਖਿਆ ਹੁੰਦਾ, ਉਸ ਥਾਂ ਤੱਕ ਤੁਸੀਂ ਉਹ ਪਹੁੰਚਦਾ ਕਰ ਦੇਵੋ। ਤੇ ਜੇ ਐਸਾ ਨਹੀਂ ਹੁੰਦਾ ਤੇ ਜ਼ਰੂਰਤਮੰਦਾਂ ਵਿੱਚ ਕੁਝ ਹਿੱਸਾ ਜ਼ਰੂਰ ਦਿਆ ਕਰੋ। ਇਸ ਗੱਲ ਨੂੰ ਯਾਦ ਰੱਖੋ, ਪਰਮਾਤਮਾ ਹਰੇਕ ਮੋੜ ਤੇ ਤੁਹਾਡੀ ਪ੍ਰੀਖਿਆ ਵੀ ਲੈਂਦੇ ਨੇ। ਨਿਮਰਤਾ, ਦਇਆ ਤੇ ਇਮਾਨਦਾਰੀ ਨੂੰ ਕਦੇ ਵੀ ਨਾ ਭੁੱਲੋ। ਕੁਝ ਹਿੱਸਾ ਦਾਨ ਜ਼ਰੂਰ ਕਰੋ। ਸੜਕ ਤੇ ਪਿਆ ਧਨ, ਕੁਝ ਲੋਕ ਕਹਿੰਦੇ ਨੇ ਕਿ ਪਰਮਾਤਮਾ ਵੱਲੋਂ ਆਪਣੀ ਪ੍ਰੀਖਿਆ ਹੁੰਦੀ ਹੈ। ਹਮੇਸ਼ਾ ਸੋਚ, ਸਮਝ ਤੇ ਵਿਚਾਰ ਇਸ ਪੜਾਅ ਨੂੰ ਪਾਰ ਕਰਦਾ। ਕੁਝ ਧਨ ਦਾਨ, ਕੁਝ ਐਸਾ ਕੰਮ ਕਰ ਦੇਵੋ ਜੋ ਰੋਜ਼ ਜ਼ਰੂਰਤਮੰਦ ਉਹਦਾ ਲਾਭ ਉਠਾਉਣ ਤੇ ਕੁਝ ਹਿੱਸਾ ਆਪਣੇ ਕੋਲ ਰੱਖੋ। ਜ਼ਰੂਰਤ ਸਮੇਂ ਇਸ ਨੂੰ ਖਰਚ ਕਰ ਸਕਦੇ ਹੋ। ਜੇਕਰ ਤੁਸੀਂ ਐਵੇਂ ਦੀ ਧਨ ਦੀ ਵਰਤੋਂ ਮੌਜ ਮਸਤੀ ਲਈ ਕਰਦੇ ਹੋ ਤਾਂ ਅੱਗੇ ਜਾ ਕੇ ਪਰੇਸ਼ਾਨੀਆਂ ਆ ਸਕਦੀਆਂ ਨੇ। ਇਸ ਤੋਂ ਇਹ ਸੰਕੇਤ ਮਿਲਦਾ ਕਿ ਤੁਸੀਂ ਹੋਰ ਕਿਸੇ ਬਾਰੇ ਨਹੀਂ ਸੋਚਦੇ, ਸਿਰਫ ਤੁਸੀਂ ਖੁਦ ਬਾਰੇ ਹੀ ਸੋਚਦੇ ਹੋ। ਤੇ ਜਿਸ ਤੇ ਮਿਹਨਤ ਦੀ ਕਮਾਈ ਡਿੱਗੀ ਹੁੰਦੀ ਹੈ ਉਸ ਨੂੰ ਵੀ ਦੁੱਖ ਲੱਗਦਾ, ਤਾਂ ਵੀ ਇਹ ਪਰਮਾਤਮਾ ਤੁਹਾਡੀ ਪ੍ਰੀਖਿਆ ਲੈ ਰਹੇ ਨੇ ਕਿ ਮਾੜੇ ਸਮੇਂ ਤੂੰ ਕਿਵੇਂ ਦਾ ਵਤੀਰਾ ਕਰਦਾ।
ਵੀ ਜਦੋਂ ਤੇਰੇ ਪੈਸੇ ਡਿੱਗੇ ਤੈਨੂੰ ਉਦੋਂ ਦੁੱਖ ਤਾਂ ਹੋਇਆ, ਉਸ ਸਮੇਂ ਤੂੰ ਪਰਮਾਤਮਾ ਨਾਲ ਲੜਦਾ, ਗਿਲੇ ਸ਼ਿਕਵੇ ਕਰਦਾ ਜਾਂ ਪਰਮਾਤਮਾ ਤੇ ਵਿਸ਼ਵਾਸ ਕਰਦੇ ਹੋ ਕਿ ਮੇਰਾ ਰਿਜ਼ਕ ਪਰਮਾਤਮਾ ਮੇਰੀ ਝੋਲੀ 'ਚ ਜ਼ਰੂਰ ਪਾਉਣਗੇ।
ਇਸ ਕਰਕੇ ਕਿਹਾ ਜਾਂਦਾ ਹੈ ਵੀ ਜਦੋਂ ਆਪਾਂ ਨੂੰ ਕੋਈ ਸਿੱਕਾ, ਪੈਸਾ ਕੁਝ ਵੀ ਮਿਲਦਾ ਹੈ ਨਾ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਸੰਕੇਤ ਹੁੰਦਾ ਜਾਂ ਪਰਮਾਤਮਾ ਉਸ ਸਮੇਂ ਆਪਣੀ ਪ੍ਰੀਖਿਆ ਲੈ ਰਹੇ ਹੁੰਦੇ ਨੇ। ਹੁਣ ਉਸ ਪ੍ਰੀਖਿਆ 'ਚੋਂ ਆਪਾਂ ਕਿਵੇਂ ਪਾਸ ਹੋਣਾ, ਉਹਦੇ ਲਈ ਮਨੁੱਖ ਦੀ ਇਮਾਨਦਾਰੀ, ਨਿਮਰਤਾ ਦਾ ਭਾਵ ਹੋਣਾ ਬਹੁਤ ਜ਼ਰੂਰੀ ਹੈ। ਤੇ ਜਦੋਂ ਪਰਮਾਤਮਾ ਆਪਾਂ ਨੇ ਜਦੋਂ ਆਪਣੇ ਮਨ ਦੇ ਅੰਦਰ ਬੜਾ ਸਾਰਾ ਭੂਚਾਲ ਚੱਲਦਾ ਹੋਵੇ, ਹਲਚਲ ਹੋਵੇ, ਕਿਸੇ ਸਵਾਲ ਦਾ ਜਵਾਬ ਨਾ ਮਿਲਦਾ ਹੋਵੇ ਤੇ ਉਸ ਸਮੇਂ ਇਹ ਸਿੱਕਾ ਲੱਭੇ, ਤਾਂ ਭਾਵ ਤੂੰ ਜੋ ਕੰਮ ਕਰਨਾ ਚਾਹੁੰਦਾ ਉਹਨੂੰ ਉੱਦਮ ਤੇ ਮਿਹਨਤ ਨਾਲ ਕਰ, ਤੂੰ ਅੱਗੇ ਤਾਂ ਵੱਧ, ਪਰਮਾਤਮਾ ਤੇਰੀ ਬਾਂਹ ਜ਼ਰੂਰ ਫੜਨਗੇ। ਕਹਿੰਦੇ ਜੋ ਹੌਲੀ ਹੌਲੀ ਅੱਗੇ ਵੱਧਦਾ ਜਾਂਦਾ ਨਾ, ਉਹ ਵੀ ਇੱਕ ਦਿਨ ਆਪਣੀ ਮੰਜ਼ਿਲ ਨੂੰ ਹਾਸਲ ਕਰ ਲੈਂਦਾ। ਇਸ ਕਰਕੇ ਹੌਲੀ ਹੌਲੀ ਰੋਜ਼ ਤੁਸੀਂ ਕਦਮ ਅੱਗੇ ਤਾਂ ਰੱਖੋ, ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜਨਗੇ। ਪਰਮਾਤਮਾ ਕਹਿੰਦੇ ਜੋ ਆਪਣੀ ਮਦਦ ਆਪ ਕਰਦਾ ਨਾ, ਮੈਂ ਉਹਦੀ ਮਦਦ ਹਮੇਸ਼ਾ ਕਰਦਾ। ਹੁਣ ਆਪਾਂ ਨੂੰ ਉੱਦਮ ਦੀ ਲੋੜ ਹੈ, ਉੱਠ ਕੇ ਮਿਹਨਤ ਕਰਨ ਦੀ ਲੋੜ ਹੈ। ਜੇਕਰ ਅੱਜ ਆਪਾਂ ਥੋੜ੍ਹੀ ਜਿਹੀ ਮਿਹਨਤ ਕਰ ਲਈ, ਥੋੜ੍ਹਾ ਜਿਹਾ ਉੱਦਮ ਕਰ ਲਿਆ, ਤੇ ਪਰਮਾਤਮਾ ਆਪਣਾ ਜੋ ਸਮਾਂ ਬੀਤ ਗਿਆ ਉਹ ਵੀ ਸੋਹਣਾ ਹੋਏਗਾ, ਅੱਜ ਵੀ ਸੋਹਣਾ ਹੋਏਗਾ ਤੇ ਆਉਣ ਵਾਲਾ ਜਿਹੜਾ ਕੱਲ੍ਹ ਆ ਉਹ ਵੀ ਸੋਹਣਾ ਹੋਏਗਾ। ਇਸ ਕਰਕੇ ਉੱਠੋ, ਪਰਮਾਤਮਾ ਦਾ ਨਾਮ ਲਵੋ ਤੇ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਉਹਦੇ ਲਈ ਮਿਹਨਤ ਕਰੋ, ਉਹਦੇ ਲਈ ਦਿਨ ਰਾਤ ਇੱਕ ਕਰੋ, ਕਿਉਂਕਿ ਕਹਿੰਦੇ ਸਬਰ ਦਾ ਫਲ ਬੜਾ ਮਿੱਠਾ ਹੁੰਦਾ ਤੇ ਮਿਹਨਤ ਦਾ ਫਲ ਬਹੁਤ ਜ਼ਿਆਦਾ ਮਿੱਠਾ ਹੁੰਦਾ। ਜਿਸ ਨੂੰ ਜੋ ਮਿਹਨਤ ਕਰਦਾ ਨਾ, ਉਹ ਕਦੀ ਖਾਲੀ ਨਹੀਂ ਰਹਿੰਦਾ ਤੇ ਜੋ ਪਰਮਾਤਮਾ ਦਾ ਨਾਮ ਲੈ ਕੇ ਮਿਹਨਤ ਕਰਦਾ ਉਹ ਤਾਂ ਕਦੀ ਕਿਸੇ ਚੀਜ਼ ਤੋਂ ਵਾਂਝਾ ਨਹੀਂ ਰਹਿੰਦਾ। ਹੁਣ ਆਪਾਂ ਦੇਖਣਾ ਵੀ ਆਪਾਂ ਝੋਲੀਆਂ ਭਰਾਉਣਾ ਚਾਹੁੰਦੇ ਹਾਂ ਜਾਂ ਖਾਲੀ ਰਹਿਣਾ ਚਾਹੁੰਦੇ ਹਾਂ। ਜੇ ਝੋਲੀਆਂ ਭਰਾਉਣੀਆਂ ਨੇ ਤੇ ਅੱਜ ਤੋਂ ਪਰਮਾਤਮਾ ਦਾ ਨਾਮ ਲਵੋ। ਜੋ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਉਹ 'ਚ ਪਰਮਾਤਮਾ ਨੂੰ ਸ਼ਾਮਿਲ ਕਰਕੇ ਉਹ ਕੰਮ ਕਰਨਾ ਆਰੰਭ ਕਰ ਦਿਓ। ਪਰਮਾਤਮਾ ਦਿਨ ਦੁਗਣੀ ਰਾਤ ਚੌਗਣੀ ਜ਼ਰੂਰ ਤਰੱਕੀ ਕਰਨਗੇ।